ਅੱਛਾ।
ਹਾਂ, ਬਣਦਾ ਪਿਆ ਹੁਣ ਚੁੱਲ੍ਹਾ, ਆਲਮੋਸਟ ਬਣਾਤਾ। ਤੁਸੀਂ ਬਣਾ ਤਾਂ ਦੱਸ ਤਾਂ ਦੇਣਾ ਸੀ, ਆਪਾਂ ਵਲੌਗ ਪਹਿਲਾਂ ਚਾਲੂ ਕਰਨਾ ਸੀ। ਹੈਂ?
ਉਹ ਚਲੋ, ਮੈਂ ਕਿਹਾ ਉਹ ਗਿਆ ਸੀਗਾ ਕਿਤੇ, ਤਾਂ ਫਿਰ ਮੈਂ ਕਿਹਾ ਚਲੋ ਆਊਗਾ ਤਾਂ ਹੁਣ ਬਣਿਆ ਤੇ ਦਿਖਾਲਦਾ ਆ।
ਹੇਜਲ, ਤੂੰ ਗੱਦੀ ਹੋਇਆ ਨਾ।
ਇਹ ਵੀ ਬਣਾਉਂਦੀ ਆ ਆਪ।
ਭੜੋਲੀ ਬਣਾਉਂਦੀ ਹੋਈ ਆ।
ਆ ਭੜੋਲੇ ਬਣਾ ਲਏ ਦੁੱਧ ਕਾੜਨੇ ਨੂੰ। ਦੁੱਧ ਕਾੜਾਂਗੇ ਨਾ ਇਹਦੇ ਵਿੱਚ।
ਹਾਂ।
ਦਾਲ ਹੌਲੀ ਹੌਲੀ ਰਿੱਝਦੀ ਰਹਿੰਦੀ ਆ।
ਹੇਜਲ, ਕੀ ਹੁੰਦਾ ਪਿਆ? ਦਾਦੀ ਕੀ ਕਰਦੇ ਆ? ਤੁਸੀਂ ਵੀ ਬਣਾ ਲਓ, ਬਣਾ ਲਓ। ਕਿੱਦਾਂ ਬਣਾਉਂਦੇ ਦਾਦੀ? ਸਿੱਖ ਲਓ ਹੁਣ, ਸਿੱਖ ਲਾ ਹੁਣ ਕੰਮ। ਮੰਮੀ ਵਰਗੀ ਨਾ ਬਣ ਆਪਣੀ।
ਸਵਾਦ।
ਨਹੀਂ, ਇਹਦੇ ਵਿੱਚ ਇੱਟਾਂ ਲਾਈਆਂ ਆ।
ਇੱਟਾਂ।
ਹੈਂ?
ਇੱਟਾਂ ਲੱਗ ਪਿਆ ਵਿੱਚ।
ਇੱਕ ਉਹ ਪਹਿਲਾਂ ਬੀਬੀ ਸਾਡੀ ਬਣਾਉਂਦੀ ਹੁੰਦੀ ਸੀ ਦਾਦੀ, ਉਹ ਪਿੱਛੋਂ ਉਹਨੇ ਇੱਕ ਧੂੰਆਂ ਨਿਕਲਣ ਨੂੰ ਵੀ ਜਗ੍ਹਾ ਛੱਡੀ ਹੁੰਦੀ ਸੀ, ਓਦਾਂ ਬਣਾਉਣਾ ਸੀ।
ਉਹ ਵੀ ਬਣਾ ਸਕਦੇ ਆ। ਇਹਦੇ ਵਿੱਚ ਦੀ ਏਦਾਂ ਆਪਾਂ ਏਦਾਂ ਕਰ ਦੇਣਾ, ਇਹਦੇ ਵਿੱਚ ਦੀ ਧੂੰਆਂ ਬਾਹਰ ਨੂੰ ਨਿਕਲ ਜਾਣਾ ਬਸ।
ਉਹ ਓਦਾਂ ਹੀ ਥੱਲੇ ਉਹਦੀ ਨਿਕਲਦਾ ਹੁੰਦਾ ਸੀ।
ਨਹੀਂ, ਉਹ ਤਾਂ ਪਿੱਛੇ ਨਾ ਚਿਮਨੀ ਬਣਾਉਂਦੇ ਆ।
ਹਾਂ।
ਉਹ ਡਬਲ ਬਣਦਾ ਆ, ਉਹ ਫਿਰ ਕੰਧ ਕਾਲੀ ਹੋ ਜਾਣੀ, ਫਿਰ ਤਾਂ ਨਹੀਂ ਮੈਂ ਉਹ ਬਣਾਇਆ। ਤੇ ਉਹ ਇਹਦੇ ਵਿੱਚ ਦੀ ਆਪਾਂ ਪੜਾਵੇ ਲਾ ਦੇਣੇ ਆ, ਉਹਦੇ ਵਿੱਚ ਦੀ ਧੂੰਆਂ ਨਿਕਲੀ ਜਾਣਾ।
ਅੱਛਾ।
ਹਾਂ, ਉੱਤੇ ਪੜਾਵੇ ਲਾ ਦੇਣੇ ਛੋਟੇ ਛੋਟੇ, ਸਾਈਡਾਂ ਤੇ ਧੂੰਆਂ ਨਿਕਲੀ ਜਾਊਗਾ।
ਧੂੰਆਂ ਨਿਕਲਣ ਸਾਈਡ ਤੇ ਹੀ ਹੋਵੇ, ਇੱਧਰ ਮੂਹਰੇ ਪੈਂਦਾ ਬੜਾ ਧੂੰਆਂ ਫੇਰ।
ਮੂਹਰੇ ਨਾਲ ਪਾਣਾ ਨਹੀਂ।
ਵੀ ਗਿਆ ਸੀ, ਮੈਂ ਕਿਹਾ ਕੰਧ ਕਾਲੀ ਹੋ ਜਾਣੀ ਆ ਤਾਂ ਫੇਰ ਇਹਨੂੰ ਏਦਾਂ ਕਰ ਦਈਏ। ਤੇ ਮੰਮੀ ਤੇਰੀ ਕਹਿੰਦੀ ਏਦਾਂ ਬਣਾ ਦੇ ਸਿੱਧਾ।
ਨਹੀਂ, ਮੈਂ ਬਣਾ ਦੇਣਾ, ਤੁਸੀਂ ਦੇਖੋ।
ਉਹ ਹੇਜਲ ਦੇ ਦੇਖ, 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 ਇਹ ਸਵਾਹ ਖਾਂਦੀ ਪਈ ਆ। ਖਾਂਦੀ ਤਾਂ ਨਹੀਂ ਇਹ? ਖਾਂਦੀ ਨਹੀਂ ਨਾ?
ਨਹੀਂ, ਖਾਂਦੀ ਨਹੀਂ।
ਮਿੱਟੀ ਖਾਂਦੀ ਏ?
ਨਹੀਂ, ਬਿਲਕੁਲ।
ਮਿੱਟੀ ਵੀ ਨਹੀਂ ਖਾਂਦੀ ਸਾਡੀ ਕੁੜੀ।
ਮਿੱਟੀ ਨਹੀਂ ਖਾਂਦੀ ਹੈਗੀ।
ਕੈਲਸ਼ੀਅਮ ਦੀਆਂ ਗੋਲੀਆਂ ਲਿਆ ਕੇ ਰੱਖੀਆਂ, ਕਿੱਥੇ ਗਈ ਆ? ਕਿੱਥੇ ਲਿਆ ਕੇ ਰੱਖੀ, ਦਿਖਾਓ। ਹੁਣੇ ਉਹ ਲਿਆਂਦੀ ਹਲੇ।
ਹਾਂ, ਦੇਖੋ।
ਆਹ ਬੜੀ ਵਧੀਆ ਕੈਲਸ਼ੀਅਮ ਦੀ ਗੋਲੀ ਆ, ਕੈਲਕੇਰਾ। ਇਹ ਲੱਭਦੀ ਨਹੀਂ ਆ। ਆਹ ਦੇਈ ਦੀ ਅਸੀਂ ਕੈਲਸ਼ੀਅਮ ਦੀ ਗੋਲੀ ਹੇਜਲ ਨੂੰ। ਹਨਾ ਹੇਜਲ, ਗੋਲੀ ਖਾਣੀ ਆ? ਹੇਜਲ, ਗੋਲੀ ਖਾਣੀ?
ਗੋਲੀਆਂ ਦਿੱਤੀਆਂ।
ਨਾ ਹਲੇ।
ਗੋਲੀ ਖਾਧੀ।
ਨਹੀਂ, ਓਕੇ। ਗੋਈ, ਗੋਈ ਖੁਸ਼ ਹੋ ਕੇ ਖਾਂਦੀ ਗੋਈ। ਖਾ ਲਈ, ਖਾ ਲਈ ਹੁਣ ਗੋਲੀ, ਬਸ ਬਸ, ਸ਼ਾਮੀਂ ਖਾਵਾਂਗੇ।
ਨਾ ਵੀ ਚੇਤਾ ਹੋਵੇ, ਚੇਤਾ ਕਰਾ ਦਿੰਦੀ ਆ।
ਗੋਈ, ਗੋਈ ਦੇ ਦਿਓ ਮੈਨੂੰ, ਗੋਈ ਦੇ ਦਿਓ। ਹੇਜਲ, ਵਾਲ ਤਾਂ ਦਿਖਾ ਆਪਣੇ ਜਰਾ, ਕੀ ਕਿੱਦਾਂ ਗੁੱਤਾਂ ਕੀਤੀਆਂ ਦਿਖਾ। ਵੈਰੀ ਗੁੱਡ। ਦਾਦੀ ਨੇ ਕੀਤੀ ਗੁੱਤਾਂ? 1, 2, 3, 4, 5, 6, 7, 8, 9, 10 ਗੁੱਤਾਂ ਕੀਤੀਆਂ ਹੇਜਲ ਤੇਰੇ। ਹੈਂ? ਬੜੇ ਡਿਜ਼ਾਈਨ ਬਣਾਉਂਦੀ ਦਾਦੀ।
ਏਦਾਂ ਧੂੰਆਂ ਬਾਹਰ ਨਿਕਲੀ ਜਾਊਗਾ।
ਕਿੱਦਾਂ?
ਏਦਾਂ ਪੜਾਵੇ ਲਾਤੇ ਆ।
ਹਾਂ।
ਇਹਨਾਂ ਵਿੱਚ ਦੀ ਨਾ ਧੂੰਆਂ ਬਾਹਰ ਨਿਕਲੀ ਜਾਣਾ ਸਾਈਡਾਂ ਤੋਂ, ਇੱਥੋਂ ਦੀ ਸਾਈਡਾਂ ਤੇ ਬਾਹਰ ਨਿਕਲੀ ਜਾਣਾ, ਪਰ ਬਾਹਰ ਨੂੰ ਮੋਹਰ ਨੂੰ ਧੂੰਆਂ ਨਹੀਂ ਆਊਗਾ।
ਲੱਗਦਾ ਨਹੀਂ ਮੈਨੂੰ ਤਾਂ ਆਣਾ, ਲੱਗਦਾ ਆਊਗਾ ਧੂੰਆਂ।
ਨਹੀਂ, ਪਿੱਛੇ ਜਾਊਗਾ, ਅੱਗੇ ਨਹੀਂ ਆਊਗਾ।
ਪਰ ਇਹ ਤਾਂ ਕਹਿੰਦੇ ਜਿੱਦਾਂ ਤੁਸੀਂ ਕੀਤਾ ਆ, ਇਹ ਤਾਂ ਥੱਲੇ ਡਿੱਗਿਆ ਟੁੱਟ ਜਾਣਾ ਆ।
ਕਿੱਦਾਂ ਟੁੱਟ ਜਾਣਾ?
ਉਹ ਉੱਪਰ ਨੂੰ ਜਿਹੜਾ ਕੀਤਾ ਹੋਇਆ।
ਆਹ ਜਿਹੜੇ?
ਹਾਂ।
ਕਦੀ ਵੀ ਨਹੀਂ ਟੁੱਟਣਗੇ। ਇਹਦੇ ਉੱਤੋਂ ਦੀ ਮੈਂ ਉਹ ਪੋਚਾ ਫੇਰ ਦੇਣਾ ਨਾ।
ਅੱਛਾ।
ਬਾਅਦ ਵਿੱਚ ਪੋਚਾ ਫੇਰਨਾ, ਸੀਮੈਂਟ ਲਾ ਕੇ ਨਾ ਥੋੜ੍ਹਾ ਜਿਹਾ, ਤੇ ਫੇਰ ਪੋਚਾ ਫੇਰਨਾ।
ਹੇਜਲ ਵੀ ਲੱਗੀ ਆ।
ਪੱਕਾ ਹੋ ਜੂ। ਇਹਦੇ ਵਿੱਚ ਮੈਂ ਸੀਮੈਂਟ ਵੀ ਪਾਇਆ ਥੋੜ੍ਹਾ।
ਹੇਜਲ ਵੀ ਟ੍ਰੇਨਿੰਗ ਤੇ ਆ।
ਟ੍ਰੇਨਿੰਗ ਲੈਂਦੀ ਪਈ ਆ।
ਇੱਕੋ ਵਾਰੀ ਕੰਮ ਨਾ ਕਰ ਦੇਵੇ ਧੱਕਾ ਮਾਰ ਕੇ ਮੰਮੀ।
ਸਾਰਾ ਟ੍ਰੇਨ।
ਹੈ ਸਾਰੀ ਟ੍ਰੇਨਿੰਗ ਹੋ ਜਾਵੇ ਇੱਕੋ ਵਾਰੀ।
ਨਹੀਂ, ਬਸ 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 ਪੁੱਤ, ਬਸ
ਬਸ ਬਸ ਬਸ, thank you,
ਬਾਅਦ ਬਾਅਦ thank
bus.
thank you, thank
you.
Thank you.
you. ਉਹ ਸਵਾਲ ਆਂਦੀ ਵੀ ਮੰਮੀ ਇਹਦੇ ਉੱਤੇ।
ਉਹ ਚਲੋ ਕੋਈ ਨਹੀਂ, ਉਹ ਵੀ ਲਾ ਲੈਂਦੋ। ਉਹ ਪਹਿਲਾਂ ਹੀ ਕਰਦੀ ਪਈ ਹੈ ਸੀਮਟ ਦਾ ਕੰਮ।
ਉਹਦੇ ਉਹਦੇ ਉਹਦੇ
ਉਹ ਕਹਿੰਦੀ ਮੈਂ ਪੋਚਾ ਫੇਰ ਦਿੰਦੀ ਤੂੰ।
ਉਹ ਧੱਕਾ ਲਾਂਦੀ ਵੀ, ਧੱਕਾ
ਉਹ
ਇਹ ਧੱਕਾ ਲਾਏ ਨਹੀਂ, ਇਹਦੇ ਲਾਏ ਨਹੀਂ ਸਹੀ ਹੋਣਾ ਹੁਣ।
ਧੱਕਾ ਲਾਂਦੀ ਵੀ ਉੱਤੇ,
ਮਿੱਟੀ ਮਿੱਟੀ ਬਹੁਤ ਲਾਈ ਮੈਂ
ਆਂਦੀ ਆ, ਉਹ ਕੱਟੀ ਦਾ ਕਰੀ ਜਾਂਦੀ ਆ।
ਇਹਦੇ। ਨਾ ਨਾ ਨਾ, ਗਿੱਲਾ ਆ ਹਲੇ ਪੁੱਤ, ਗਿੱਲਾ ਆ ਹਲੇ।
ਗੋਲ ਕਰਦੀ ਵੀ ਵਿੱਚੋਂ।
ਇਹਦੇ ਉੱਪਰ ਇਹ ਜਨ ਪਰੇ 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 ਪੋਚਾ ਫੇਰ ਦਿੱਤਾ ਉੱਪਰ।
ਹੁਣ ਕੀ ਕਰਤਾ ਆ? ਪੋਚਾ ਫੇਰਤਾ ਉੱਤੇ, ਤੇ ਉੱਤੇ ਗੋਹਾ ਵੀ ਫੇਰਨਾ ਹੁੰਦਾ, ਉਹ ਕਦੋਂ ਫੇਰਨਾ ਹੈ?
ਗੋਹਾ ਕੱਲ ਨੂੰ ਫੇਰਾਂਗੇ। ਇਹ ਓਦਾਂ ਮੈਂ ਫੇਰਿਆ ਆ ਸੀਮੈਂਟ ਦਾ ਪੋਚਾ, ਵੀ ਇਹ ਪੱਕਾ ਹੋ ਜਵੇ, ਫੇਰ ਆਲੇ ਦੁਆਲੇ ਟੁੱਟੂਗਾ ਨਹੀਂ।
ਅੱਛਾ, ਟੁੱਟੇ ਨਾ।
ਫਿਰ ਗੋਹਾ ਮਿੱਟਾ ਫੇਰ ਮੈਂ ਉੱਪਰ ਇਹ ਢੱਕ ਦਿਆ ਕਰਨਾ ਹਨਾ, ਫਿਰ ਢੱਕਿਆ ਕਰਿਆ ਕਰਾਂਗੇ।
ਨਹੀਂ, ਮੀਂਹ ਮੂੰਹ ਦੇ ਵਿੱਚ ਖਰਾਬ ਨਹੀਂ ਹੁੰਦਾ? ਅੱਛਾ, ਉਦਾਂ ਮੀਂਹ 'ਚ ਖਰਾਬ ਹੋ ਜਾਂਦਾ ਨਾ।
ਓਦਾਂ ਫਿਰ ਖਰਾਬ ਹੋ ਜਾਵੇ, ਟੁੱਟ ਟੱਟ ਜਾਂਦਾ, ਹੋਰ ਤਾਂ ਖਰਾਬ ਤਾਂ ਕੀ ਹੋਣਾ ਇਹਦਾ, ਟੁੱਟ ਜਾਂਦਾ ਆ ਫਿਰ ਛੇਤੀ।
ਹਾਂ, ਹੇਜ਼ਲ ਨੇ ਸਿੱਖ ਲਿਆ ਕਿ ਨਹੀਂ?
ਹੇਜ਼ਲ ਨੇ ਸਿੱਖ ਲਿਆ, ਹੇਜ਼ਲ ਨੇ ਸਿੱਖ ਲਿਆ, ਸਿੱਖ ਲਿਆ।
ਹੈਂ ਹੇਜ਼ਲ ਸਿੱਖ ਲਿਆ ਤੂੰ? ਹੇਜ਼ਲ ਸਿੱਖ ਲਿਆ?
ਹਾਂ,
ਹੇਜ਼ਲ?
ਹਾਲੇ ਰਹਿੰਦੇ, ਹਾਲੇ ਇਹਦੇ ਕਿਨਾਰੇ ਬਣਾਉਣੇ ਕੱਲ੍ਹ ਨੂੰ ਸੀਮੈਂਟ ਗੋਹਾ ਮਿੱਟੀ ਫੇਰ ਕੇ ਨਾ ਫੇਰ ਕਰੂੰਗੀ ਸਹੀ।
ਹਾਂ, ਕੱਲ ਨੂੰ ਵੀ ਦੇਖਾਂਗੇ ਕੀ ਬਣਦਾ।
ਹਾਂ ਹਾਂ,
ਇੱਥੇ ਕੀ ਬਣਾਇਆ ਕਰਨਾ
ਇਹ ਤੇ ਹੁਣ ਲੋਹੜੀ ਆ ਗਈ ਆ, ਸਾਗ ਬਣਾਵਾਂਗੇ।
ਹੈ? ਹੈਂ,
ਜਿਹੜੀ ਮਰਜ਼ੀ ਸਬਜ਼ੀ ਬਣਾ ਸਕਦੇ, ਰੋਟੀ ਸਬਜ਼ੀ ਜੋ।
ਇੱਥੇ ਬਣਾਇਆ ਕਰਾਂਗੇ ਸਬਜ਼ੀ ਦੁਪਹਿਰ ਨੂੰ ਆਪਾਂ।
ਹਾਂ, ਇੱਥੇ ਬਣਾਇਆ ਕਰਿਆ ਕਰਾਂਗੇ।
ਮੈਂ ਸੂਪ ਲਿਆਂਦਾ ਸੀ ਅੱਜ, ਦਿਲ ਕਰਦਾ ਸੀ ਸੂਪ ਪੀਵਾਂ, ਤੇ ਚਿੰਗਸ ਦਾ ਸੂਪ ਮੈਂ ਦੇਖਦਾ ਸੀ ਅੱਜ ਪੀ ਕੇ ਕਿੱਦਾਂ ਦਾ ਬਣਦਾ ਆ। ਤੇ ਵਿੱਚ ਮੈਂ ਅੱਜ ਥੋੜੀ ਜਿਹੀ ਵੈਰਾਈਟੀ ਜੀ ਮੈਂ ਅਲੱਗ, ਮੈਂ ਕਿਹਾ ਚੱਲ ਕਰਕੇ ਦੇਖਦੇ ਆ। ਫੈਣੀਆਂ ਵਿੱਚ ਪਾਈਆਂ ਇਹਦੇ ਫੈਣੀਆਂ, ਦੇਖਦੇ ਆ ਸਵਾਦ ਬਣਦਾ ਕਿ ਨਹੀਂ ਬਣਦਾ। ਘਰੇ ਬੈਠੇ ਵੱਖਰੀਆਂ ਵੱਖਰੀਆਂ ਚੀਜ਼ਾਂ ਬਣਾਈ ਦੀਆਂ ਆ, ਵਿਹਲਿਆਂ ਨੇ ਹੋਰ ਕੀ ਕਰਨਾ। ਹੁਣ ਇਹਦੇ ਉੱਤੇ ਥੋੜਾ ਜਿਹਾ ਆਲੂ ਭੁਜੀਆ ਪਾਉਂਗਾ ਮੈਂ। ਸੂਪ ਬਣਾਉਂਦਾ ਹੁੰਦਾ ਮੈਂ, ਆਲੂ ਭੁਜੀਆ ਜ਼ਰੂਰ ਪਾਉਂਦਾ ਹੁੰਦਾ। ਹਾਂ, ਹੁਣ ਖਾ ਕੇ ਦੇਖਦੇ ਕਿੱਦਾਂ ਦਾ ਬਣਿਆ ਹਨਾ ਮੰਮੀ? ਕਿੱਦਾਂ ਦਾ ਬਣਿਆ?
ਸਵਾਦ ਲਾਓ, ਸਵਾਦ ਲਾਓ, ਅਸੀਂ ਚਾਹ ਦਾ ਲੱਗੇ ਲਾਓ ਬਸ।
ਤੁਸੀਂ ਚਾਹ ਪੀਓ, ਚਾਹ ਦੇ ਅਮਲੀ।
ਆਹੋ, ਉਹ ਦੇਖੋ ਹਾਲੇ 4 ਨਹੀਂ ਵੱਜੇ ਤਾਂ ਡੈਡੀ ਨੂੰ ਪਹਿਲਾਂ ਚਾਹ ਦੀ ਪੈ ਗਈ ਵੀ ਬਣਾ ਲਓ ਹੁਣ।
ਟਾਈਮ ਹੋ ਗਿਆ ਤੁਹਾਡਾ। ਡੈਡੀ ਇੱਦਾਂ ਹੀ ਖੜੇ ਆ, ਕਦੋਂ ਚਾਹ ਆਵੇ ਤੇ ਕਦੋਂ ਅਸੀਂ ਪੀਏ।
ਹਾਂ, ਤੇ ਕਦੋਂ ਅਸੀਂ ਬਾਹਰ ਜਾਈਏ, ਫਿਰ ਬਾਹਰ ਖੇਡ ਸੈਰ ਕਰੀਏ।
ਹੈਂ, ਸੈਰ ਕਰੀਏ। ਹੇਜਲ ਉੱਠੀ ਨਹੀਂ, ਸੋ ਗਈ ਹੈ ਹੇਜਲ ਨਾ।
ਉੱਠੂਗੀ ਹੁਣ, ਹੁਣ ਉੱਠੂਗੀ, ਹਾਲੇ ਲੇਟ ਉੱਠੀ ਸੁੱਤੀ ਆ ਨਾ, ਲੇਟ ਸੁੱਤੀ ਕਰਕੇ ਹੁਣ ਲੇਟ ਉੱਠੀ।
ਹੈਂ, ਹੇਜਲ ਉੱਠੂਗੀ ਹੁਣ। ਹਾਂ ਚਲੋ, ਮੈਂ ਤਾਂ ਅੰਮੀ ਇਹ ਖਾਣ ਲੱਗਾ ਆ।
ਪੀਓ ਜੀ, ਪੀਓ ਪੀਓ, ਖਾਓ ਖਾਓ।
ਤੁਸੀਂ ਮੰਮੀ ਵਿੱਚ ਫੈਣੀਆਂ ਪਾਈਆਂ ਮੈਂ,
ਅਸੀਂ ਚਾਹ। ਓਹੋ,
ਕਿੱਦਾਂ ਦੇ ਬਣੇ ਹੋਊਗੇ?
ਕਮੈਂਟ ਕਰਕੇ ਦੱਸਿਓ ਵੀ ਫੈਣੀਆਂ ਪਾ ਕੇ ਕਿੱਦਾਂ ਦੀਆਂ ਲੱਗੀਆਂ।
ਉਹਨਾਂ ਨੂੰ ਥੋੜਾ ਲੱਗਣੀ ਆ, ਮੈਨੂੰ ਲੱਗਣੀ ਆ। ਮੈਂ ਪੁਣ ਦੇਣੀ ਆ ਬਾਅਦ ਚੋਂ, ਨਹੀਂ ਸਹੀ ਲੱਗਿਆ।
ਨਹੀਂ, ਕੋਈ ਵੀ ਚੀਜ਼ ਆ ਸਵਾਦ ਤਾਂ ਲੱਗੂਗੀ।
ਵਿੱਚ ਉੱਤੇ ਭੁਜੀਆ ਪਾ ਕੇ ਤਾਂ ਮੈਂ ਖਾਣਾ ਆ, ਅੱਗੇ ਵੀ ਸਵਾਦ ਲੱਗਦਾ ਮੈਨੂੰ।
ਹੂੰ ਹੂੰ ਹੋ ਜਾਣਾ।
ਠੰਡਾ ਹੋ ਜਾਵੇ ਨਾ ਥੋੜਾ ਜਿਹਾ। ਹੇਜਲ ਉੱਠ ਗਈ ਆ, ਹੇਜਲ ਆਪਣਾ ਖਾਂਦੀ ਪਈ ਸੈਰੀਲੈਕ ਤੇ ਹਨਾ ਹੇਜਲ, ਅੱਜ ਮੈਂ ਲੈ ਕੇ ਆਇਆ ਸੀ ਸੈਰੀਲੈਕ, ਮੈਂ ਕਿਹਾ ਖਵਾ ਕੇ ਦੇਖਦੇ ਹਨਾ। ਆਪਾਂ ਖਵਾਉਣਾ ਬੰਦ ਕਰ ਦਿੱਤਾ ਸੀ ਥੋੜੇ ਚਿਰ ਪਹਿਲਾਂ।
ਇਹ ਖੁਸ਼ ਖੁਸ਼ ਹੋ ਕੇ ਖਾਂਦੀ, ਖੁਸ਼ ਹੋ ਕੇ।
ਹਾਂ, ਖਾ ਲੈਂਦੀ ਹੈ ਇੱਧਰ ਚੀਜ਼ਾਂ।
ਹਾਂ, ਇਹ ਖਾ ਲੈਂਦੀ ਆ, ਇਹ ਖਾ ਲੈਂਦੀ ਆ, ਖੁਸ਼ ਹੋ ਕੇ ਖਾਂਦੀ ਆ ਇਹਨੂੰ।
ਹੈਂ, ਸਬਜ਼ੀਆਂ ਨਹੀਂ ਲੱਗਦੀਆਂ ਤੇਰੇ ਹੈ?
ਰੋਟੀ ਨਹੀਂ ਲੰਘਦੀ।
ਨਹੀਂ ਕਹਿੰਦੀ।
ਰੋਟੀ ਨਹੀਂ ਲੰਘਦੀ ਇਦਾਂ ਦੀਆਂ ਚੀਜ਼ਾਂ।
ਰੋਟੀ ਨਹੀਂ ਲੱਗਦੀ, ਇੱਦਾਂ ਦੀਆਂ ਚੀਜ਼ਾਂ ਲੱਗਦੀਆਂ ਹੈ। ਅੱਜ ਦੇਖੀ ਤੈਨੂੰ ਨਾ ਚੰਗੀ ਤਰ੍ਹਾਂ ਬੰਨ ਬੁੰਨ ਕੇ ਖਵਾਣੀ ਮੈਂ ਰੋਟੀ।
ਮੰਗ ਕੇ ਲਿਆ, ਕਹਿੰਦੀ ਦੁੱਧੂ ਦੇ ਦੋ।
ਦੂਦੂ ਦੇ ਦੋ ਦਾਦੀ, ਦਾਦੀ ਦੂਦੂ ਆ ਮੈਨੂੰ ਦੇ ਦੋ, ਦੁੱਧੂ ਮੈਨੂੰ ਦੇ ਦੋ, ਮੈਨੂੰ ਦੇ ਦੋ, ਮੈਨੂੰ ਦੇ ਦੋ ਯਾਰ, ਮੈਨੂੰ ਦੇ ਦੋ।
ਪਾਪਾ ਨੂੰ ਦੇ ਦਵਾਂ?
ਨਹੀਂ ਨਹੀਂ ਦੇ ਦੋ ਯਾਰ, ਪਲੀਜ਼ ਦੇ ਦੋ ਹੇਜਲ, ਦੇ ਦੋ ਯਾਰ।
ਨਹੀਂ ਨਹੀਂ, ਹਾਂ, ਨਹੀਂ ਨਹੀਂ।
ਨਹੀਂ ਓਕੇ, ਮਾਰਦੀ ਹੱਥ ਕਹਿੰਦੀ ਚੱਲ ਜਾ।
ਤੂੰ ਨਹੀਂ ਲਾਉਣੀ, ਤੂੰ ਨਹੀਂ ਲਾਉਣੀ, ਤੂੰ ਨਹੀਂ ਲਾਉਣੀ।
ਬਲੌਗ ਬਣਾਉਣਾ ਪਿਆ ਮੈਂ, ਸਿੱਧੇ ਮੂੰਹ ਬਣਾ। ਕਿੱਦਾਂ ਫਿਰ, ਠੀਕ ਆ? ਆ ਮੰਮਾ ਆ ਗਏ, ਮੰਮਾ ਆ ਗਏ। ਆ ਤੇ ਮੰਮਾ, ਮੰਮਾ ਨਹੀਂ ਕਰਨੀ ਗੱਲ, ਨਹੀਂ ਕਰਨੀ, ਨਹੀਂ ਕਰਨੀ ਗੱਲ ਹੈ, ਨਹੀਂ ਕਰਨੀ।
ਕਿਉਂ ਹੈ ਫਿਰ?
ਉਦਾਂ ਹੀ ਚੀਂ ਚੀਂ ਲਾਈ ਇਹਨੇ ਅੱਜ। ਮੰਮੀ ਕੋ ਜਾਣਾ ਕਹਿੰਦੀ, ਦਾਦੀ ਕੋ ਬਹਿਣਾ।
ਆ ਲੈ ਫੜ।
ਦਾਦੀ ਪਾਠ ਕਰਦੇ ਪਏ ਆ।
ਬਿਠਾ ਲਓ ਇਹਨੂੰ। ਆ ਜਾ, ਆ ਜਾ, ਆ ਜਾ।
ਇੱਥੇ ਆ ਜਾਓ, ਮੰਮਾ ਕੋ ਆ ਜਾਓ ਫਿਰ, ਮੰਮਾ ਕੋ ਆ ਜਾਓ। ਆ ਲੈ ਹੇਜੂ ਟੈਡੀ, ਟੈਡੀ ਲੈ ਲਓ।
ਉਹਨੇ ਨਹੀਂ ਸੁਣਦੀ ਪਈ ਕੋਈ, ਟੈਡੀ ਟੂਡੀ ਨਹੀਂ ਕਹਿੰਦੀ। ਮੈਂ ਕਰਾਨਾ ਫਿਰ ਬਾਅਦ ਚੋਂ ਗੱਲ ਕਰਾਉਂਗਾ ਤੇਰੇ ਨਾਲ। ਤੁਹਾਨੂੰ ਪਤਾ ਜਿੱਦਾਂ ਸਿੰਮੀ ਅੱਜ ਜੋਬ ਤੇ ਉੱਥੇ ਹੀ ਆ, ਸਿੰਮੀ ਨੇ ਆਣਾ ਆ ਫਰਾਈਡੇ ਨੂੰ। ਤੂੰ ਮੈਨੂੰ ਕਿਹਾ ਸੀ, ਦੇਖ ਲੈ ਪਿਛਲੇ ਵਲੋਗ 'ਚ ਸਾਰਿਆਂ ਨੂੰ ਪਤਾ ਜਿਹੜਾ, ਇਹ ਕਹਿੰਦੀ ਸੀ ਮੈਂ ਨਹੀਂ ਆਣਾ। ਜੇ ਆ ਗਈ ਏ ਤੂੰ, ਜੇ ਤੂੰ ਆ ਗਈ, ਆਊ ਤੇਰੇ ਪੈੜੀਆਂ, ਆਊ ਪੈੜੀਆਂ ਨਾ ਤੇਰੇ।
ਮੈਂ ਆਣਾ ਨਹੀਂ, ਮੈਂ ਆਣਾ ਹੀ ਨਹੀਂ। I'm not okay. I'm not coming.
ਕੋਈ ਗੱਲ ਨਹੀਂ, ਆਣਾ ਤਾਂ ਤੈਨੂੰ ਪੈਣਾ ਹੀ ਆ, ਪਰ ਤੂੰ ਆਣਾ ਨਹੀਂ ਹਨਾ। ਜੇ ਤੂੰ ਆਈ ਫੇਰ
ਤੁਸੀਂ ਆ ਜਿਓ।
ਸੇਵਾ ਕਰਾਉਂਗਾ ਤੇਰੇ ਤੋਂ ਚੰਗੀ ਫੇਰ ਮੈਂ।
ਹਮ।
ਚੱਲ ਫੇਰ।
ਹੇਜੂ,
ਹੇਜੂ ਹੈ ਨਹੀਂ, ਹੇਜੂ ਦੇਖਾ।
ਹੇਜੂ ਮੇਰਾ ਦੇਖ ਲਓ, ਆ ਕੇ ਕੱਪੜੇ ਵੀ ਚੇਂਜ।
ਲੈ ਹੇਜੂ, ਲੈ ਹੇਜੂ ਮਾਮਾ ਚੁੱਚੜੀ ਵੀ ਛੱਡ ਦੇ। ਮੰਮਾ ਫੜ, ਮੰਮਾ ਫੜ, ਮੰਮਾ ਮੰਮਾ ਟੀਵੀ ਨਹੀਂ ਨਹੀਂ, ਆ ਮੰਮਾ ਨਾਲ ਗੱਲ ਕਰ। ਆ ਲੈ ਫੜ, ਆ ਲੈ ਫੜ, ਆ ਲੈ ਫੜ।
ਹੇਜੂ ਟੈਡੀ, ਹੇਜੂ ਦੇਖੋ ਟੈਡੀ।
ਕੋਈ ਕੋਈ ਟੈਡੀ ਟੂਡੀ ਨਹੀਂ ਉਹਦਾ।
ਉਹ ਟੈਡੀ ਦੇਖ ਲੈਣੇ, ਦੱਸੋ, ਦੇਖੋ ਟੈਡੀ।
ਉਹਨੇ ਨਹੀਂ ਦੇਖਣਾ, ਉਹ ਮੋਬਾਈਲ ਦੇਖਦੀ ਪਈ ਆ ਚੁੱਚੂ ਟੀਵੀ।
ਹੇਜੂ ਟੈਡੀ।
ਉਹਨੇ ਮੈਂ ਦੇਖਣਾ ਟੈਡੀ।
ਅੱਛਾ। ਹੂੰ।
ਚੱਲ ਠੀਕ ਆ, ਓਕੇ ਫੇ।
ਓਕੇ, ਕੰਮ ਕਰਨਾ ਮੈਂ ਹੁਣ।
ਇਹ ਏ
ਆ ਕੀ ਹੁੰਦਾ ਪਿਆ? ਕੀ ਹੁੰਦਾ ਪਿਆ ਇਹ? ਕੀ ਹੁੰਦਾ ਪਿਆ?
ਠੰਡ ਕਰ, ਠੰਡ ਲੱਗਦੀ।
ਬਿੱਲੀ ਲੁਕੀ ਹੋਈ, ਬਿੱਲੀ, ਬਿੱਲੀ ਵਿੱਚ ਲੁਕੀ ਹੋਈ।
ਠੰਡ।
ਸੁੱਤੇ ਉੱਠ ਗਏ ਸੀ ਹੈ।
ਇਹ ਆ ਲਓ।
ਬਾਹਰ ਹੋ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਫੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹ ਚਲੋ ਆ ਲਓ।
ਨਹੀਂ ਆਣਾ, ਨਹੀਂ ਆਣਾ ਹੈ। ਬਹੂ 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 ਬਹੂ।
ਫਰੂਟ ਖਾਣੇ? ਫਰੂਟ ਖਾਣੇ ਆ? ਫਰੂਟ ਖਾਣੇ ਆ? ਚੱਲ ਮੈਂ ਫਰੂਟ ਦਿੰਦਾ ਤੈਨੂੰ।
ਕੀ ਖਾਣਾ? ਐਪਲ ਖਾਣਾ ਕਿ ਪਪੀਤਾ ਖਾਣਾ?
ਐਪਲ ਖਾਣਾ? ਸਾਰਾ ਮਿਕਸ ਕਰਕੇ ਦੇ ਦੇਣਾ।
ਨਹੀਂ, ਪਪੀਤਾ ਠੀਕ ਹੈ, ਇਹਨੂੰ ਥੋੜਾ ਦੇ ਦਿਓ।
ਮਿਕਸ ਕਰ ਦੇਣਾ।
ਕਿਉਂ ਜਰਾ ਕੁ ਮਿਕਸ ਕਰ।
ਹਾਂਜੀ, ਉੱਠ ਜੋ ਹੁਣ, ਅੱਖਾਂ ਖੋਲੋ। ਨਹੀਂ ਖੋਲਣੀ ਆ।